ਬਲ ਜੁਧ ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਏ।
ਕਹੋ ਨਾਨਕ ਅਬ ਓਟ ਹਰ, ਗਤ ਦੇਉ ਹੋਹੁ ਸਹਾਇ।
ਹਰ ਹਰ ਤੇਰਾ ਨਾਮ ਹੈ, ਦੁਖ ਮੇਟਣ ਹਾਰਾ। ਗੁਰ ਸੇਵਾ ਤੇ ਪਾਈਐ, ਗੁਰਮੁਖ ਨਿਸਤਾਰਾ। ਜੋ ਹਰ ਨਾਮ ਧਿਆਇਦੇ, ਤੇ ਜਨ ਪਰਵਾਨਾ। ਜੋ ਹਰ ਨਾਮ ਧਿਆਇਦੇ, ਤੇ ਜਨ ਪਰਵਾਨਾ। ਤਿਨ ਵਿਟਹੁ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ। ਐਸਾ ਗਿਆਨ ਵਿਚਾਰੈ ਕੋਈ, ਤਿਸ ਤੇ ਮੁਕਤ ਪਰਮ ਗਤ ਹੋਈ। ਐਸਾ ਗਿਆਨ ਵਿਚਾਰੈ ਕੋਈ। ਸਾਗਰ ਮਹਿ ਬੂੰਦ, ਬੂੰਦ ਮਹਿ ਸਾਗਰ, ਕਵਣ ਬੁਝੈ ਬਿਧ ਜਾਣੈ। ਉਤਭੁਜ ਚਲਤ ਆਪ ਕਰ ਚੀਨੈ, ਆਪੇ ਤਤ ਪਛਾਣੈ। ਐਸਾ ਗਿਆਨ ਵਿਚਾਰੈ ਕੋਈ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਹਜ਼ੂਰ ਪਵਿੱਤਰ ਚਰਨ ਕਮਲਾਂ ਪਾਸ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ ਜੀਓ। ਗੁਰਬਾਣੀ ਦੇ ਪਾਵਨ ਪਵਿੱਤਰ ਮਹਾਵਾਕ ਹਨ।
ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਰੈ ਫਿਰ ਨਾ ਮਰੈ, ਸੇਵਾ ਪਵੈ ਸਭ ਥਾਇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਪਿਆਰੇ ਗੁਰਸਿੱਖ ਭਾਈ ਸਾਹਿਬ ਭਾਈ ਮੱਖਣ ਸ਼ਾਹ ਜੀ ਲੁਬਾਣਾ, ਭਾਈ ਲੱਖੀ ਸ਼ਾਹ ਜੀ ਵਣਜਾਰਾ, ਤਿੰਨਾਂ ਦੀ ਮਿੱਠੀ ਪਿਆਰੀ ਯਾਦ ਸਮੁੱਚੇ ਪ੍ਰਬੰਧ ਵੱਲੋਂ ਭਾਈ ਮੱਖਣ ਸ਼ਾਹ ਜੀ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦਿਆਂ ਹੋਇਆਂ ਆਪ ਜੀ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾ ਕਰਕੇ ਸੰਪੂਰਨ ਭੋਗ ਪਾਏ।
ਜੇ ਕੋ ਕਰੇ ਚਿਤ ਲਾਇ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹਉ ਜਾਈ। ਸੇਵਕ ਕਉ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਸੂਹੀ ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ। ਭਾਂਡਾ ਧੋਇ ਬੈਸ ਧੂਪ ਦੇਵਹੁ, ਤਉ ਦੂਧੈ ਕਉ ਜਾਵਹੁ। ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵਹੁ। ਭਾਂਡਾ ਧੋਇ ਬੈਸ ਧੂਪ ਦੇਵਹੁ, ਤਉ ਦੂਧੈ ਕਉ ਜਾਵਹੁ। ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵਹੁ। ਜਪਹੁ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ। ਇਹੋ ਮਨ ਈਟੀ ਹਾਥ ਕਰਹੁ ਫੁਨ, ਨੇਤਰੋ ਨੀਂਦ ਨਾ ਆਵੈ। ਰਸਨਾ ਨਾਮ ਜਪਹੁ ਤਪ ਮਥੀਐ, ਇਨ ਬਿਧ ਅੰਮ੍ਰਿਤ ਪਾਵਹੁ। ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ।
ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੈ। ਕਹਿ ਕਹਹਿ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨਾ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਕਹਿ ਕਹਹਿ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨਾ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਕੀ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਪਰਮ ਪਵਿੱਤਰ ਹਜ਼ੂਰੀ ਵਿੱਚ ਸਤ ਸੰਗਤ ਵਿੱਚ ਹਾਜ਼ਰੀਆਂ ਭਰਨ ਦਾ ਭਾਗਾਂ ਭਰਿਆ ਸਮਾਂ ਪ੍ਰਾਪਤ ਹੋ ਰਿਹਾ ਹੈ। ਗੁਰੂ ਕੇ ਪਾਵਨ ਉਪਦੇਸ਼ ਦੀ ਵਿਆਖਿਆ ਦੇ ਵਿੱਚ ਆਪਾਂ ਸੁਣਦੇ ਹਾਂ, ਜਾਣਦੇ ਹਾਂ ਕਿ ਗੁਰਸਿੱਖੀ ਵਿੱਚ ਸੇਵਾ ਦੀ ਬਹੁਤ ਵੱਡੀ ਮਹਾਨਤਾ ਹੈ। ਸਤਿਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਸਤਿਗੁਰਾਂ ਦੇ 10 ਸਰੀਰਕ ਜਾਮੇ, ਉਪਰੰਤ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸ਼ੁਰੂ ਤੋਂ ਲੈ ਕੇ ਹੀ ਹੁਣ ਤੱਕ ਕੌਮ ਦੇ, ਪੰਥ ਦੇ, ਸਤ ਸੰਗਤ ਦੇ, ਗੁਰੂ ਕੇ ਮਹਾਨ ਸੇਵਾਦਾਰਾਂ ਦਾ ਵਿਸ਼ੇਸ਼ ਜ਼ਿਕਰ ਗੁਰ ਇਤਿਹਾਸ ਅਥਵਾ ਸਿੱਖ ਇਤਿਹਾਸ ਦੇ ਵਿੱਚ ਆਉਂਦਾ ਹੈ। ਧੰਨ ਸਤਿਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੁਰਾਤਨ ਚੱਲੇ ਆ ਰਹੇ ਖਿਆਲ ਕਿ ਜੇ ਮੁਕਤੀ ਪ੍ਰਾਪਤ ਕਰਨੀ ਹੈ ਤਾਂ ਘਰ ਬਾਰ ਛੱਡ ਦਿਓ, ਕੰਮ ਕਾਜ ਛੱਡ ਦਿਓ, ਜੰਗਲਾਂ ਦੇ ਵਿੱਚ ਜਾਂ ਪਹਾੜਾਂ ਦੀਆਂ ਗੁਫਾਵਾਂ ਕੰਦਰਾਂ ਵਿੱਚ ਸਮਾਧੀਆਂ ਲਾ ਕੇ ਬੈਠ ਜਾਓ। ਇਹਨਾਂ ਖਿਆਲਾਂ ਦਾ ਖੰਡਨ ਕਰਦਿਆਂ ਹੋਇਆਂ ਘਰ ਬਾਰੀ ਹੋਏ ਵਰਤਿਆ, ਘਰ ਬਾਰੀ ਸਿੱਖ ਪੈਰੀ ਪਾਇਆ। ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਮਹਾਰਾਜ ਜੀ ਨੇ ਬਖਸ਼ਿਆ। ਤੇ ਗੁਰੂ ਕੇ ਸਿੱਖ ਕਿਰਤੀ ਹੁੰਦਿਆਂ ਹੋਇਆਂ ਹਿਰਦੈ ਨਾਮ ਵਸਾਏ ਹੋ, ਘਰ ਬੈਠੇ ਗੁਰੂ ਧਿਆਏ ਹੋ ਦਾ ਗੁਰੂ ਕਾ ਉਪਦੇਸ਼ ਕਮਾ ਕੇ ਸਤਿਗੁਰੂ ਮਹਾਰਾਜ ਦੀ ਸਿੱਖਿਆ ਤੇ ਚੱਲ ਕੇ ਆਪਣਾ ਜੀਵਨ ਸਫਲ ਕਰਦੇ ਰਹੇ ਤੇ ਕੌਮ ਦੀਆਂ, ਪੰਥ ਦੀਆਂ ਸ਼ਾਨਾਂ ਨੂੰ ਚਾਰ ਚੰਨ ਲਾਉਂਦੇ ਰਹੇ।
ਅਨੇਕਾਂ ਬੇਅੰਤ ਆਪਾ ਵਾਰਨ ਵਾਲੇ ਮਹਾਨ ਗੁਰਮੁਖ ਜਨ ਜਿਨ੍ਹਾਂ ਨੇ ਸਤਿਗੁਰਾਂ ਦੀ ਸੇਵਾ ਕੀਤੀ, ਉਹਨਾਂ ਵਿੱਚੋਂ ਜਿਨ੍ਹਾਂ ਗੁਰਮੁਖਾਂ ਦੀ ਯਾਦ ਵਿੱਚ ਆਪਾਂ ਜੁੜ ਮਿਲ ਬੈਠੇ ਆ, ਵਿਸ਼ੇਸ਼ ਜ਼ਿਕਰਯੋਗ ਨਾਮ ਹਨ ਉਹਨਾਂ ਗੁਰਮੁਖਾਂ ਪਿਆਰਿਆਂ ਦੇ। ਧੰਨ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਮੱਖਣ ਸ਼ਾਹ ਜੀ ਲੁਬਾਣਾ, ਭਾਈ ਸਾਹਿਬ ਲੱਖੀ ਸ਼ਾਹ ਜੀ ਵਣਜਾਰਾ। ਔਰ ਇਹਨਾਂ ਮਹਾਨ ਗੁਰ ਸੇਵਕਾਂ ਦਾ ਇਤਿਹਾਸ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਇਤਿਹਾਸ ਨਾਲ ਜੁੜਦਾ ਹੈ। ਦਿੱਲੀ ਦੀ ਧਰਤੀ ਤੇ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਂਦੇ ਨੇ ਤੇ ਨਾਵਾਂ ਸਰੂਪ ਬਕਾਲੇ ਨਗਰ ਵਿੱਚੋਂ ਪ੍ਰਗਟ ਹੋਣ ਦਾ ਬਚਨ ਕਰਦੇ ਨੇ, ਬਾਬਾ ਬਸਹਿ ਬੀਚ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ। ਤੇ ਬਾਬਾ ਕੌਣ? ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ। ਕਿਉਂਕਿ ਸੰਸਾਰਿਕ ਰਿਸ਼ਤੇਦਾਰੀ ਵਿੱਚੋਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਾਦਾ ਜੀ ਲੱਗਦੇ ਨੇ। ਸਕਾ ਦਾਦਾ ਵੀ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ ਦੇ ਭਰਾ ਹੋਣ ਕਰਕੇ ਨਾਵੇਂ ਪਾਤਸ਼ਾਹ ਵੀ ਅੱਠਵੇਂ ਪਾਤਸ਼ਾਹ ਜੀ ਕੇ ਦਾਦਾ ਜੀ ਦੀ ਜਗ੍ਹਾ ਲੱਗੇ। ਤੇ ਆਮ ਤੌਰ ਤੇ ਸਾਡੇ ਪੰਜਾਬੀ ਬੋਲਚਾਲ ਵਿੱਚ ਦਾਦੇ ਨੂੰ ਬਾਬਾ ਜੀ ਕਹਿ ਕੇ ਬੁਲਾਇਆ ਜਾਂਦਾ ਸੀ। ਇਸ਼ਾਰਾ ਤਾਂ ਸਪਸ਼ਟ ਸੀ, ਪਰ ਧੰਨ ਸਤਿਗੁਰੂ ਤੇਗ ਬਹਾਦਰ ਜੀ ਨੇ ਆਪਣਾ ਆਪਾ ਗੁਪਤ ਰੱਖਿਆ। ਦਿੱਲੀ ਤੋਂ ਚੱਲ ਕੇ ਆਏ ਗੁਰਮੁਖ ਪਿਆਰੇ ਬਾਬਾ ਬੁੱਢਾ ਜੀ ਕੀ ਅੰਸ਼ ਬੰਸ ਵਿੱਚੋਂ ਭਾਈ ਗੁਰਦਿੱਤਾ ਜੀ ਔਰ ਭਾਈ ਦਵਾਰਕਾ ਦਾਸ ਜੀ, ਜੋ ਭੱਲਿਆਂ ਦੀ ਕੁਲ ਵਿੱਚੋਂ ਸਤਿਗੁਰੂ ਤੇਗ ਬਹਾਦਰ ਜੀ ਦੀ ਅੰਸ਼ ਵਿੱਚੋਂ ਨੇ। ਇਹਨਾਂ ਨੇ ਕਿ ਭਾਵੇਂ ਆ ਕੇ ਗੁਰਤਾ ਦੀਆਂ ਨਿਸ਼ਾਨੀਆਂ ਨਾਰੀਅਲ 5 ਪੈਸੇ ਸਤਿਗੁਰੂ ਤੇਗ ਬਹਾਦਰ ਜੀ ਨੂੰ ਅਰਪਣ ਕਰ ਵੀ ਦਿੱਤੇ ਸਨ ਬਕਾਲੇ ਦੀ ਧਰਤੀ ਤੇ ਆ ਕੇ, ਪਰ ਸਤਿਗੁਰੂ ਜੀ ਨੇ ਆਪਣਾ ਆਪਾ ਗੁਪਤ ਰੱਖਣ ਦਾ ਹੀ ਹੁਕਮ ਕੀਤਾ ਸੀ, ਜੋ ਉਹਨਾਂ ਨੇ ਪਾਲਿਆ। ਤੇ ਆਪਾਂ ਇਤਿਹਾਸ ਜਾਣਦੇ ਹਾਂ ਸਾਰੇ ਹੀ ਕਿ ਪੂਜਾ ਦੇ ਤੇ ਧਨ ਦੌਲਤ ਦੇ ਲਾਲਚੀ 22 ਸੋਢੀ ਧੀਰਮਲ ਦੇ ਸਮੇਤ ਵੱਖੋ ਵੱਖਰੀਆਂ ਆਪਣੀਆਂ ਗੱਦੀਆਂ ਬਕਾਲੇ ਦੀ ਧਰਤੀ ਤੇ ਲਾ ਬੈਠੇ ਸਨ ਤੇ ਆਪਣਾ ਗੁਰੂ ਹੋਣ ਦਾ ਦਾਅਵਾ ਕਰਦੇ ਸਨ। ਇੱਕ ਦੀ ਜਗ੍ਹਾ ਤੇ 22 ਅਖੌਤੀ ਗੁਰੂ ਬਣੀ ਬੈਠੇ ਨੇ। ਸੱਚੇ ਗੁਰੂ ਨੇ ਆਪਣਾ ਆਪਾ ਅਜੇ ਗੁਪਤ ਰੱਖਿਆ ਹੋਇਆ ਹੈ, ਤਾਂ ਸੰਗਤਾਂ ਦੇ ਵਿੱਚ ਭੰਬਲ ਭੂਸਾ ਪੈਣਾ ਕੁਦਰਤੀ ਸੀ। ਕੋਈ ਕਿਸੇ ਵੱਲ ਤੁਰਿਆ ਫਿਰਦਾ, ਕੋਈ ਕਿਸੇ ਵੱਲ। ਹਰ ਇੱਕ ਸੋਢੀ ਦੇ ਏਜੰਟ ਉਹਨੂੰ ਆਪੋ ਆਪਣੇ ਮਾਲਕ ਵੱਲ ਲਿਜਾਂਦੇ ਨੇ ਕਿ ਆਹ ਅਸਲੀ ਗੁਰੂ, ਆਹ ਅਸਲੀ ਗੁਰੂ, ਧੀਰਮਲ ਦੀ ਗੁੱਡੀ ਬਹੁਤੀ ਚੜ੍ਹੀ ਹੈ। ਪਰ ਜਦੋਂ ਬਾਬਾ ਮੱਖਣ ਸ਼ਾਹ ਜੀ ਪਹੁੰਚੇ ਸਨ ਬਕਾਲੇ ਨਗਰ ਦੇ ਵਿੱਚ, ਆਪਣਾ ਬੇੜਾ ਬੰਨੇ ਲੱਗਣ ਦਾ ਸ਼ੁਕਰਾਨਾ ਕਰਦਿਆਂ ਤੇ ਆਪਣੀ ਕਿਰਤ ਕਮਾਈ ਦਾ ਦਸਵੰਧ ਗੁਰੂ ਘਰ ਭੇਟਾ ਕਰਨ ਲਈ, ਇੱਕ ਦੀ ਜਗ੍ਹਾ ਤੇ 22 ਗੱਦੀਆਂ ਲੱਗੀਆਂ ਬੈਠੇ ਵੇਖ ਕੇ ਸੋ ਮਨ ਸ਼ਸ਼ੋ ਪੰਜ ਵਿੱਚ ਪਿਆ ਸੀ ਕਿ ਗੁਰੂ ਤਾਂ ਇੱਕ ਹੀ ਹੋ ਸਕਦਾ ਹੈ।
ਬਾਈ ਨਹੀਂ ਹੋ ਸਕਦੇ, ਇੱਕ ਤੋਂ ਵੱਧ ਦੋ ਵੀ ਨਹੀਂ ਹੋ ਸਕਦੇ, ਬਾਈਆਂ ਦੀ ਗੱਲ ਹੀ ਦੂਰ ਹੈ। ਤੇ ਹੁਣ ਕਿਵੇਂ ਕੀਤਾ ਜਾਵੇ, ਕਿਵੇਂ ਜਾਣਿਆ ਜਾਵੇ ਕਿ ਅਸਲੀ ਗੁਰੂ ਕਿਹੜਾ ਹੈ? ਸੋ ਸਤਿਗੁਰੂ ਗਰੀਬ ਨਵਾਜ ਜੀ ਨੇ ਕਿਰਪਾ ਕੀਤੀ, ਭਾਵੇਂ ਕਿ ਪਹਿਲਾਂ ਅਨੇਕਾਂ ਸਿੱਖ ਬਕਾਲੇ ਦੀ ਧਰਤੀ ਤੇ ਆ ਕੇ ਤੇ ਭੰਬਲ ਭੂਸੇ ਵਿੱਚ ਪਏ ਹੋਏ ਨਿਰਾਸ਼ਤਾ ਵਸ ਵਾਪਸ ਜਾਂਦੇ ਰਹੇ, ਪਰ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਐਸੀ ਵਿਵੇਕ ਬੁੱਧੀ ਸਤਿਗੁਰੂ ਜੀ ਨੇ ਬਖਸ਼ੀ ਕਿ ਉਹਨਾਂ ਨੇ ਮਨ ਵਿੱਚ ਇਹ ਖਿਆਲ ਕਰਕੇ ਕਿ ਜਿਨ੍ਹਾਂ ਸਤਿਗੁਰਾਂ ਨੇ ਇਥੋਂ ਹਜ਼ਾਰਾਂ ਕੋਹਾਂ ਦੂਰ ਮੇਰੇ ਮਨ ਹੀ ਮਨ ਵਿੱਚ ਕੀਤੀ ਅਰਦਾਸ ਬੇਨਤੀ ਸੁਣ ਕੇ ਮੇਰਾ ਬੇੜਾ ਬੰਨੇ ਲਾਇਆ, ਜਦੋਂ ਮੈਂ ਉਹਨਾਂ ਦੇ ਚਰਨਾਂ ਵਿੱਚ ਬੈਠਾ ਹੋਵਾਂਗਾ ਤਾਂ ਮੇਰੇ ਮਨ ਦੀ ਭਲਾ ਨਹੀਂ ਜਾਣਨਗੇ? ਜ਼ਰੂਰ ਜਾਣਨਗੇ। ਸੋ ਤਰੀਕਾ ਇਹ ਅਪਣਾਇਆ ਸੀ, ਇਕੱਲੇ ਇਕੱਲੇ ਸੋਢੀ ਕੋਲ ਜਾ ਕੇ ਕੁਝ ਮੋਹਰਾਂ ਪੰਜ ਜਾਂ ਦੋ ਉਹਦੇ ਅੱਗੇ ਰੱਖ ਕੇ ਮਨ ਹੀ ਮਨ ਵਿੱਚ ਬੇਨਤੀ ਕਰਦੇ ਸੀ ਕਿ ਜੇ ਤੁਸੀਂ ਸੱਚੇ ਗੁਰੂ ਹੋ, ਤੁਸੀਂ ਮੇਰਾ ਜਹਾਜ਼ ਬੰਨੇ ਲਾਇਆ, ਤਾਂ ਇੱਕ ਵਾਰ ਆਪਣੀ ਰਸਨਾ ਤੋਂ ਉਹ ਬਚਨ ਆਪ ਬੋਲ ਕੇ ਕਹਿ ਦਿਓ। ਪਰ ਕੋਈ ਵੀ ਖਰਾ ਨਾ ਸੀ ਉਤਰਿਆ, ਸਾਰੇ ਬਾਈ ਬੇੜੇ ਸਨ, ਕੌਣ ਜਾਣ ਸਕਦਾ ਸੀ ਭਾਈ ਮੱਖਣ ਸ਼ਾਹ ਜੀ ਦੇ ਮਨ ਦੀ? ਤੇ ਉਹ ਜਹਾਜ਼ ਵਾਲੇ ਕੌਤਕ ਬਾਰੇ ਵੀ ਕਿਸੇ ਨੂੰ ਪਤਾ ਤਾਂ ਨਹੀਂ, ਜਾਂ ਸਤਿਗੁਰੂ ਤੇਗ ਬਹਾਦਰ ਜੀ ਮਦਦ ਕਰਨ ਵਾਲੇ ਜਾਣਦੇ ਨੇ ਤੇ ਬਾਬਾ ਮੱਖਣ ਸ਼ਾਹ ਜੀ ਜਾਣਦੇ ਨੇ ਕਿ ਮੇਰੇ ਨਾਲ ਇਹ ਕੌਤਕ ਵਰਤਿਆ। ਸੋ ਇਸ ਪ੍ਰਕਾਰ ਜਦੋਂ ਬਾਈਆਂ ਵੱਲੋਂ ਹੀ ਨਿਰਾਸ਼ ਹੋ ਗਏ ਸਨ, ਤਾਂ ਉਦੋਂ ਵੀ ਮਨ ਵਿੱਚ ਇਹੀ ਖਿਆਲ ਆਇਆ ਸੀ ਕਿ ਸਤਿਗੁਰੂ ਹਰਕ੍ਰਿਸ਼ਨ ਜੀ ਕੇ ਬਚਨ ਉਹ ਖਾਲੀ ਨਹੀਂ ਜਾ ਸਕਦੇ, ਅਜੇ ਮੇਰੇ ਹੀ ਭਾਗ ਨੇ ਕਿ ਮੈਨੂੰ ਪੂਰਨ ਗੁਰੂ ਕੇ ਦਰਸ਼ਨ ਨਹੀਂ ਹੋ ਰਹੇ। ਤੇ ਆਖਰ ਜਾ ਲੱਭਿਆ ਸੀ ਸਤਿਗੁਰੂ ਤੇਗ ਬਹਾਦਰ ਜੀ ਨੂੰ। ਤੇ ਸਤਿਗੁਰੂ ਗਰੀਬ ਨਵਾਜ ਜੀ ਨੇ ਵੀ ਜਦੋਂ ਪੰਜ ਮੋਹਰਾਂ ਅੱਗੇ ਰੱਖ ਬਾਬਾ ਮੱਖਣ ਸ਼ਾਹ ਜੀ ਨੇ ਮੱਥਾ ਟੇਕਿਆ ਸੀ ਕਿ ਜੇ ਆਪ ਜੀ ਨੇ ਮੇਰਾ ਬੇੜਾ ਬੰਨੇ ਲਾਇਆ ਤਾਂ ਇੱਕ ਵਾਰ ਆਪਣੀ ਰਸਨਾ ਤੋਂ ਬਚਨ ਕਹਿ ਦੇਵੋ, ਮਨ ਹੀ ਮਨ ਵਿੱਚ ਬੇਨਤੀਆਂ ਕਰਦੇ ਸੀ। ਤੇ ਸਤਿਗੁਰੂ ਤੇਗ ਬਹਾਦਰ ਜੀ ਵੀ ਸੋਚਦੇ ਸਨ ਕਿ ਜੇ ਹੁਣ ਆਪਣਾ ਆਪਾ ਜ਼ਾਹਰ ਨਾ ਕੀਤਾ ਤਾਂ ਸਿੱਖੀ ਦਾ ਨਿਸ਼ਚਾ ਜਿਹੜਾ ਹੈ ਸਿੱਖਾਂ ਦੇ ਮਨਾਂ ਵਿੱਚੋਂ ਡੋਲ ਜਾਵੇਗਾ। ਤਦੋਂ ਸਤਿਗੁਰੂ ਜੀ ਨੇ ਉਹ ਪਤਾ ਕੌਤਕ ਦਾ ਦਿੱਤਾ ਸੀ ਕਿ ਇਉਂ ਉਦੋਂ ਬੇਨਤੀਆਂ ਕਰਦੇ ਤੁਹਾਡਾ ਬੇੜਾ ਬੰਨੇ ਲਾਇਆ, ਮੱਖਣ ਸ਼ਾਹ ਜੀ ਚਰਨੀਂ ਢਹਿ ਪਏ ਸਨ। ਔਰ ਇਉਂ ਬੇਅੰਤ ਭੇਟਾਵਾਂ ਗੁਰੂ ਕੇ ਅਰਪਣ ਕੀਤੀਆਂ, ਨਵੇਂ ਬਸਤਰ ਅਰਪਣ ਕੀਤੇ ਸੀ ਤੇ ਗੁਰੂ ਕੀ ਆਗਿਆ ਲੈ ਕੇ, ਕਿਉਂਕਿ ਸਤਿਗੁਰਾਂ ਦਾ ਪਹਿਲਾ ਬਚਨ ਸੀ ਕਿ ਜੋ ਸਾਨੂੰ ਪ੍ਰਗਟ ਕਰੇਗਾ ਉਹਦਾ ਮੁਖ ਕਾਲਾ ਕਰਾਂਗੇ, ਐਸੇ ਐਸੇ ਬਚਨ ਕੀਤੇ ਸੀ। ਇਹ ਬਚਨ ਬਾਬਾ ਮੱਖਣ ਸ਼ਾਹ ਜੀ ਨੇ ਪਹਿਲਾਂ ਪੂਰੇ ਕੀਤੇ। ਕਿੱਡੀ ਵੱਡੀ ਘਾਲਣਾ ਹੈ, ਕਿੱਡੀ ਵੱਡੀ ਉਹਨਾਂ ਦੀ ਸੇਵਾ ਹੈ। ਤੇ ਫੇਰ ਗੁਰੂ ਕੀ ਆਗਿਆ ਲੈ ਕੇ ਉੱਚੇ ਚੜ੍ਹ ਪੱਲਾ ਫੇਰਿਆ ਸੀ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ। ਤੇ ਉਸ ਤੋਂ ਬਾਅਦ ਵੀ ਜੇ ਧੀਰਮਲ ਵਰਗਿਆਂ ਨੇ ਗੁਰੂ ਕੇ ਡੇਰੇ ਤੇ ਹਮਲਾ ਕੀਤਾ, ਗੁਰੂ ਘਰ ਲੁੱਟ ਮਾਰ ਮਚਾਈ, ਤਾਂ ਬਾਬਾ ਮੱਖਣ ਸ਼ਾਹ ਜੀ ਨੇ ਆਪਣੇ 500 ਸ਼ਸਤਰਧਾਰੀ ਸੂਰਮਿਆਂ ਦੇ ਨਾਲ ਧੀਰਮਲ ਦੇ ਮਸੰਦਾਂ ਨੂੰ ਵੀ ਉਹਨਾਂ ਦੇ ਕੀਤੇ ਦੀ ਸਜ਼ਾ ਦਿੱਤੀ, ਚਾਟਾ ਛਕਾਇਆ ਸੀ ਤੇ ਸਭ ਕੁਝ ਧੀਰਮਲ ਦੇ ਡੇਰਿਓਂ ਚੁੱਕ ਕੇ ਗੁਰੂ ਘਰ ਵਿੱਚ ਲਿਆਏ ਸਨ। ਭਾਵੇਂ ਕਿ ਖਿਮਾ ਦੇ ਔਰ ਧੀਰਜ ਦੇ ਭੰਡਾਰ ਸਤਿਗੁਰੂ ਜੀ ਨੇ ਸਾਰਾ ਸਮਾਨ ਫੇਰ ਧੀਰਮਲ ਨੂੰ ਵਾਪਸ ਕਰਵਾ ਦਿੱਤਾ ਸੀ ਬਾਬਾ ਮੱਖਣ ਸ਼ਾਹ ਜੀ ਕੋਲੋਂ।
ਐਨ ਪੂਰਨ ਤੌਰ ਤੇ ਗੁਰੂ ਕੀ ਆਗਿਆ ਮੰਨੀ, ਗੁਰੂ ਨੂੰ ਸੇਵਾ ਕਰਕੇ ਰਿਝਾਇਆ ਤੇ ਸਮੁੱਚੇ ਸਿੱਖ ਪੰਥ ਉੱਪਰ ਬੜਾ ਵੱਡਾ ਉਪਕਾਰ ਵੀ ਕੀਤਾ ਸੀ ਬਾਬਾ ਮੱਖਣ ਸ਼ਾਹ ਜੀ ਨੇ। ਅਸਲ ਵਿੱਚ ਇਹ ਕੌਤਕ ਸੀ ਗੁਰੂ ਕਾ ਕਿ ਐ ਗੁਰਸਿੱਖਾ, ਆਉਣ ਵਾਲੇ ਸਮੇਂ ਵਿੱਚ 22 ਤਾਂ ਕੀ, ਭਾਵੇਂ 2200 ਵੀ ਗੁਰੂ ਬਣ ਬੈਠਣ, ਤੂੰ ਸੱਚੇ ਗੁਰੂ ਤੋਂ ਆਪਣਾ ਨਿਸ਼ਚਾ ਨਹੀਂ ਮਿਲਾਉਣਾ, ਸੱਚੇ ਗੁਰੂ ਦੇ ਨਾਲ ਜੁੜੇ ਰਹਿਣਾ ਹੈ। ਇਸ ਕੌਤਕ ਰਾਹੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੰਨ ਲਓ ਕਿ ਸਾਨੂੰ ਸਦਾ ਸਦਾ ਲਈ ਇਹ ਸੰਦੇਸ਼ ਬਖਸ਼ਿਸ਼ ਕੀਤਾ ਹੈ। ਇਸੇ ਤਰ੍ਹਾਂ ਦੂਸਰੇ ਗੁਰਮੁਖ ਪਿਆਰੇ ਭਾਈ ਲੱਖੀ ਸ਼ਾਹ ਜੀ ਵਣਜਾਰਾ, ਜਦੋਂ ਸਤਿਗੁਰੂ ਗਰੀਬ ਨਵਾਜ ਨਾਵੇਂ ਪਾਤਸ਼ਾਹ ਜੀ ਕੀ ਸ਼ਹਾਦਤ ਹੋਈ ਹੈ ਦਿੱਲੀ ਦੇ ਚਾਂਦਨੀ ਚੌਂਕ ਵਿੱਚ, ਤੇ ਉਸ ਵਕਤ ਗੁਰੂ ਕੀ ਕਿਰਪਾ ਨਾਲ ਗੁਰੂ ਕਾ ਪਰਮ ਪਵਿੱਤਰ ਸੀਸ, ਜਿਸ ਦੀ ਕਿ ਦੁਸ਼ਟਾਂ ਵੱਲੋਂ ਪੂਰਨ ਤੌਰ ਤੇ ਬੇਅਦਬੀ ਕੀਤੇ ਜਾਣ ਦੀ ਵਿਉਂਤਬੰਦੀ ਬਣਾਈ ਸੀ, ਗੁਰੂ ਕੇ ਪਿਆਰੇ ਗੁਰਮੁਖ ਜਨ ਭਾਈ ਜੈਤਾ ਜੀ ਰੰਗਰੇਟੇ, ਜੋ ਬਾਅਦ ਵਿੱਚ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ ਬਣੇ, ਉਹ ਉਹਨਾਂ ਦੇ ਸਾਥੀ ਭਾਈ ਬੂਟਾ ਜੀ ਇਤਿਆਦਿਕ ਗੁਰਮੁਖ ਪਿਆਰੇ ਗੁਰੂ ਕਾ ਸੀਸ ਸੋ ਸੰਭਾਲ ਕੇ ਮੰਜ਼ਲਾਂ ਲੰਘਦੇ ਹੋਏ ਅਨੰਦਪੁਰ ਸਾਹਿਬ ਵਿਖੇ ਲੈ ਆਏ ਸਨ। ਸੀਸ ਅਲੋਪ ਹੋ ਜਾਣ ਤੋਂ ਸੋ ਬਹੁਤ ਜ਼ਿਆਦਾ ਹਕੂਮਤ ਦੇ ਜਿਹੜੇ ਕਰਿੰਦੇ ਸਨ, ਉਹ ਸੁਚੇਤ ਸਾਵਧਾਨ ਹੋਏ ਸਨ ਕਿ ਸੀਸ ਕੌਣ ਲੈ ਗਿਆ। ਇਹੋ ਜਿਹੇ ਮੌਕੇ ਤੇ ਗੁਰੂ ਕਾ ਪਵਿੱਤਰ ਸਰੀਰ ਚਾਂਦਨੀ ਚੌਕ ਦੇ ਵਿੱਚ ਹੈ, ਉਹਦੀ ਬੇਅਦਬੀ ਹੋ ਸਕਦੀ ਹੈ। ਉਸ ਬੇਅਦਬੀ ਨੂੰ ਰੋਕਣ ਦੇ ਵਾਸਤੇ ਉੱਦਮ ਉਪਰਾਲਾ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਕੀਤਾ ਸੀ। ਤਕਰੀਬਨ ਤਕਰੀਬਨ 100 ਗੱਡਿਆਂ ਦੀ ਟਾਂਡ ਲੈ ਕੇ ਜਿਨ੍ਹਾਂ ਤੇ ਰੂੰ ਲੱਦਿਆ ਸੀ। ਸੋ ਇਸ ਪ੍ਰਕਾਰ ਅੱਖ ਬਚਾ ਕੇ ਸਾਰਿਆਂ ਦੀ ਅੱਖਾਂ ਵਿੱਚ ਘੱਟਾ ਪਾਉਂਦਿਆਂ ਹੋਇਆਂ, ਕੁਦਰਤੀ ਤੌਰ ਤੇ ਹਨੇਰੀ ਵੀ ਚੱਲਦੀ ਹੈ, ਤੇ ਬਾਬਾ ਲੱਖੀ ਸ਼ਾਹ ਜੀ ਨੇ ਸਤਿਗੁਰੂ ਤੇਗ ਬਹਾਦਰ ਜੀ ਕਾ ਪਵਿੱਤਰ ਸਰੀਰ ਆਪਣੇ ਇੱਕ ਗੱਡੇ ਵਿੱਚ ਲੱਦੇ ਹੋਏ ਰੂੰ ਵਿੱਚ ਲੁਕਾਇਆ ਸੀ। ਤੇ ਉਸ ਵੇਲੇ ਦੀ ਵਸੋਂ ਦੇ ਬਾਹਰ-ਬਾਹਰ ਜਿੱਥੇ ਆਪ ਜੀ ਕਾ ਘਰ ਸੀ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ ਹੈ, ਉੱਥੇ ਗੁਰੂ ਕਾ ਪਵਿੱਤਰ ਸਰੀਰ ਲਿਜਾ ਕੇ ਘਰ ਦੇ ਅੰਦਰ ਚਿਖਾ ਚਿਣ ਕੇ ਸਮੁੱਚੇ ਘਰ ਨੂੰ ਹੀ ਅੱਗ ਲਾ ਕੇ ਗੁਰੂ ਕੇ ਸਰੀਰ ਦਾ ਸਸਕਾਰ ਕਰਨ ਦੀ ਸੇਵਾ ਕੀਤੀ ਸੀ, ਤਾਂ ਕਿ ਜੇ ਉਸ ਤਰ੍ਹਾਂ ਅੱਗ ਬਾਲੀ ਜਾਵੇ, ਸਸਕਾਰ ਕੀਤਾ ਜਾਵੇ, ਆਸੇ-ਪਾਸੇ ਇਹ ਸਵਾਲ ਖੜ੍ਹਾ ਹੋ ਸਕਦਾ ਹੈ ਕਿ ਕਿਸ ਦੀ ਚਿਖਾ ਹੈ, ਕਿਹਦਾ ਸਸਕਾਰ ਕੀਤਾ ਜਾ ਰਿਹਾ ਹੈ। ਬਾਬਾ ਜੀ ਨੇ ਵਿਉਂਤਬੰਦੀ ਐਸੀ ਕੀਤੀ ਕਿ ਆਪਣੇ ਘਰ, ਆਪਣੇ ਘਰ ਦੇ ਸਾਜੋ ਸਮਾਨ ਸਭ ਕਾਸੇ ਨੂੰ ਹੀ ਅਗਨ ਭੇਟ ਕਰ ਦਿੱਤਾ ਸੀ ਗੁਰੂ ਕੇ ਪਵਿੱਤਰ ਸਰੀਰ ਦੇ ਸਸਕਾਰ ਦੀ ਸੇਵਾ ਕਰਨ ਲਈ। ਧੰਨ ਹਨ ਐਸੇ ਆਪਾ ਵਾਰਨ ਵਾਲੇ, ਇਉਂ ਗੁਰੂ ਤੋਂ ਆਪਣਾ ਸਭ ਕੁਝ ਕੁਰਬਾਨ ਕਰ ਦੇਣ ਵਾਲੇ ਗੁਰਮੁਖ ਜਨ, ਜਿਨ੍ਹਾਂ ਨੇ ਇਉਂ ਬਿਲਕੁਲ ਆਪਾ ਵਾਰਨ ਦੀ ਸਿਖਰ ਤੇ ਜਾ ਕੇ ਗੁਰੂ ਮਹਾਰਾਜ ਦੀ ਸੇਵਾ ਕੀਤੀ। ਬਾਅਦ ਵਿੱਚ ਭਾਈ ਲੱਖੀ ਸ਼ਾਹ ਵਣਜਾਰਾ ਜੀ ਦੇ ਹੀ ਪੁੱਤਰ ਸਨ ਭਾਈ ਨਿਗਾਹੀਆ ਸਿੰਘ ਜੀ, ਜਿਨ੍ਹਾਂ ਨੇ ਚਮਕੌਰ ਸਰਹੰਦ ਦੇ ਸਾਕੇ ਵਰਤਣ ਦੇ ਉਪਰੰਤ ਉੱਚ ਦੇ ਪੀਰ ਬਣ ਕੇ ਆਏ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਲਮਗੀਰ ਦੀ ਧਰਤੀ ਤੇ ਘੋੜਾ ਭੇਟਾ ਕੀਤਾ ਸੀ। ਸੋ ਉਹਨਾਂ ਦੀ ਵੀ ਕਮਾਈ ਧੰਨ ਹੈ। ਐਸੇ ਗੁਰਮੁਖ ਪਿਆਰਿਆਂ ਦੀ ਪਵਿੱਤਰ ਯਾਦ ਵਿੱਚ ਆਪਾਂ ਜੁੜ ਮਿਲ ਬੈਠੇ ਆ। ਸ੍ਰੀ ਮੰਜੀ ਸਾਹਿਬ ਜੀ ਕੇ ਪਾਵਨ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਹੋਏ, ਭੋਗ ਪਏ, ਸੰਗਤਾਂ ਨੇ ਕੀਰਤਨ ਦਾ ਆਨੰਦ ਮਾਣਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਮੱਖਣ ਸ਼ਾਹ ਜੀ ਸਿੱਖ ਸੈਂਟਰ ਨਿਊਯਾਰਕ ਗੁਰਮੁਖ ਪਿਆਰਿਆਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਇਹ ਉਚੇਚੇ ਸਮਾਗਮ ਉਲੀਕੇ। ਸਤਿਗੁਰੂ ਕਿਰਪਾ ਕਰਨ। ਉਹਨਾਂ ਗੁਰਮੁਖਾਂ ਪਿਆਰਿਆਂ ਵਰਗੇ ਤਾਂ ਆਪਾਂ ਕਰੋੜਾਂ ਜਨਮ ਲੈ ਕੇ ਵੀ ਨਹੀਂ ਬਣ ਸਕਦੇ, ਪਰ ਉਹਨਾਂ ਨੇ ਸੇਵਾ, ਬੰਦਗੀ, ਸਿਮਰਨ ਦੇ ਜੋ ਪੂਰਨੇ ਪਾਏ, ਮਹਾਰਾਜ ਕਿਰਪਾ ਕਰਨ ਕਿ ਰਚਕ ਮਾਤਰ ਹੀ ਸਾਨੂੰ ਉਹਨਾਂ ਤੇ ਚੱਲਣ ਦਾ ਬਲ ਬਖਸ਼ਿਸ਼ ਕਰ ਦੇਣ ਤਾਂ ਸਾਡਾ ਜੀਵਨ ਸਫਲ ਹੋ ਜਾਵੇ। ਵਧਾਈ ਦੇ ਪਾਤਰ ਨੇ ਗੁਰਮੁਖ ਜਨ, ਜਿਨ੍ਹਾਂ ਨੇ ਐਸੇ ਮਹਾਨ ਗੁਰੂ ਸੇਵਕਾਂ ਦੀ ਯਾਦ ਨੂੰ ਮਨਾਉਣ ਦਾ ਉਪਰਾਲਾ ਕੀਤਾ ਹੈ। ਐਸੇ ਉਪਰਾਲੇ ਹੁੰਦੇ ਰਹਿਣ ਤੇ ਉਹਨਾਂ ਗੁਰਮੁਖਾਂ ਦੇ ਜੀਵਨ ਤੋਂ ਸਾਨੂੰ ਸੁਚੱਜੀ ਸੇਧ ਮਿਲਦੀ ਰਹੇ। ਸਤਿਗੁਰੂ ਜੀ ਸਦਾ ਸਦਾ ਮਿਹਰਾਂ ਭਰਿਆ ਹੱਥ ਸੀਸ ਤੇ ਰੱਖਣ। ਇੰਨੀਆਂ ਬੇਨਤੀਆਂ ਕਰਦਿਆਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਹਰਿਮੰਦਰ ਸਾਹਿਬ ਮੰਜੀ ਹਾਲ ਦੀਵਾਨ ਹਾਲ ਦੇ ਵਿੱਚ ਸਾਚਾ ਗੁਰੂ ਲਾਧਰੇ ਦਿਵਸ ਸਮੂਹ ਸੰਗਤਾਂ ਵੱਲੋਂ ਬਹੁਤ ਹੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸ਼੍ਰੋਮਣੀ ਕਮੇਟੀ ਅਤੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀਆਂ ਸਮੂਹ ਸੰਗਤਾਂ ਵੱਲੋਂ ਬਹੁਤ ਹੀ ਚੜ੍ਹਦੀ ਕਲਾ ਨਾਲ ਸਾਚਾ ਗੁਰੂ ਲਾਧਰੇ ਦਿਵਸ ਮਨਾਇਆ ਜਾ ਰਿਹਾ ਹੈ ਅਤੇ ਇਸ ਲੱਖੀ ਸ਼ਾਹ ਵਣਜਾਰੇ ਦੀ ਮਿੱਠੀ ਪਿਆਰੀ ਯਾਦ ਮਨਾਈ ਜਾ ਰਹੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਉਹਨਾਂ ਸਿੱਖਾਂ ਨੇ ਸਾਨੂੰ ਸੱਚੇ ਮਾਰਗ ਤੇ ਚੱਲਣ ਦੀ ਇੱਕ ਹਦਾਇਤ ਦਿੱਤੀ, ਸੱਚਾ ਗੁਰੂ ਲੱਭ ਕੇ ਉਹਦੇ ਲੜ ਲਾਇਆ, ਅੱਜ ਸਾਨੂੰ ਫਿਰ ਉਹ ਚੀਜ਼ ਸੋਚਣ ਦੀ ਲੋੜ ਹੈ। ਆਪਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਸੇ ਹੋਰ ਦੇ ਲੜ ਲੱਗੇ ਫਿਰਦੇ ਹਾਂ। ਸਾਡਾ ਇਹ ਦਿਨ ਮਨਾਉਣ ਦਾ ਇਹੋ ਫਾਇਦਾ ਤਾਂ ਹੀ ਅਸੀਂ ਇਹ ਮਨਾਉਂਦੇ ਹਾਂ, ਇਹੋ ਫਾਇਦਾ ਹੈ ਜੇ ਅਸੀਂ ਉਸ ਚੀਜ਼ ਨੂੰ ਅਸੀਂ ਫਿਰ ਦੁਬਾਰਾ ਦੁਹਰਾ ਸਕੀਏ ਜੋ ਬਾਬਾ ਮੱਖਣ ਸ਼ਾਹ ਨੇ ਹੋਕਾ ਦੇ ਕੇ ਕਿਹਾ ਸੀ, "ਭੁੱਲੀਏ ਸੰਗਤੇ ਸਾਚਾ ਗੁਰੂ ਨਾ ਦੋਹਰੇ।" ਅੱਜ ਆਪਾਂ ਸੱਚੇ ਗੁਰੂ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਥਾਂ ਥਾਂ ਤੇ ਭਟਕਦੇ ਫਿਰਨੇ ਹਾਂ ਤੇ ਹੋਰ ਗ੍ਰੰਥਾਂ ਦੇ ਪਿੱਛੇ ਲੱਗ ਕੇ ਅਸੀਂ ਉਸ ਸੱਚੇ ਗੁਰੂ ਨੂੰ ਫਿਰ ਭੁੱਲ ਚੁੱਕੇ ਹਾਂ। ਸਾਡੇ ਹੱਥ ਜੋੜ ਕੇ ਬੇਨਤੀ ਹੈ, ਆਪਾਂ ਸਾਰੇ ਆਓ, ਇੱਕ ਝੰਡੇ ਥੱਲੇ ਇਕੱਠੇ ਹੋਈਏ, ਇੱਕ ਗ੍ਰੰਥ, ਇੱਕ ਪੰਥ ਤੇ ਇੱਕ ਨਿਸ਼ਾਨ ਸਾਹਿਬ ਨਾਲ ਜੁੜੀਏ ਤੇ ਉਹ ਬਾਬੇ ਦਾ ਜਿਹੜਾ ਦਿੱਤਾ ਹੋਇਆ ਹੋਕਾ, ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਸੱਚੇ ਗੁਰੂ ਦੇ ਲੜ ਲੱਗੀਏ। ਮੈਂ ਅੱਜ ਦੇ ਦਿਨ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਅੱਜ ਆਪਾਂ ਸਾਰੇ ਮੰਜੀ ਹਾਲ ਦੀਵਾਨ 'ਚ ਜੋ ਸਾਚਾ ਗੁਰੂ ਲਾਧੋ ਦਿਵਸ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਹਾਂ, ਜੋ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਬਾਬਾ ਮੱਖਣ ਸ਼ਾਹ ਲੁਬਾਣਾ, ਲੱਖੀ ਸ਼ਾਹ ਜੀ ਵਣਜਾਰਾ ਦੀ ਯਾਦ ਅੱਜ ਆਪਾਂ ਸਾਰੇ ਹੀ ਗੁਰੂ ਘਰ ਵਿੱਚ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਪਹੁੰਚੀਆਂ ਨੇ, ਅਸੀਂ ਸੰਗਤਾਂ ਆਈਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਨਾਲ ਬਾਹਰੋਂ ਨਿਊਯਾਰਕ ਤੋਂ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਗੁਰੂ ਘਰ ਦੇ ਹੈੱਡ ਗ੍ਰੰਥੀ ਗੁਰੂ ਦਾ ਪ੍ਰਧਾਨ ਸਾਹਿਬ ਦਲੇਰ ਸਿੰਘ ਜੀ, ਕਬੀਰ ਸਿੰਘ ਬੱਬੀ, ਪੁਲਸਦਾਰ ਚੇਅਰਮੈਨ ਅਮਰੀਕ ਸਿੰਘ ਜੀ, ਚੇਅਰਮੈਨ ਰਾਮ ਸਿੰਘ ਟਾਹਲੀ, ਚੇਅਰਮੈਨ ਸਰਦਾਰ ਗਰੀਬ ਸਿੰਘ ਕਾਲੀ, ਸਾਰੇ ਪਹੁੰਚੇ ਹਾਂ। ਅਸੀਂ ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹੁੰਚ ਕੇ ਆ ਕੇ ਗੁਰੂ ਮਹਾਰਾਜ ਦੇ ਖੁਸ਼ੀਆਂ ਪ੍ਰਾਪਤ ਕੀਤੀਆਂ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਸਿੱਖ ਕੌਮ ਦੀ ਸ਼੍ਰੋਮਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਦੇ ਸਹਿਯੋਗ ਨਾਲ ਅੱਜ ਦੀਵਾਨ ਹਾਲ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਬਹੁਤ ਵੱਡਾ ਸਮਾਗਮ ਸਾਚਾ ਗੁਰੂ ਲਾਧੋ ਰੱਖਿਆ ਗਿਆ। ਇਹ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਅਤੇ ਭਾਈ ਲੱਖੀ ਸ਼ਾਹ ਵਣਜਾਰਾ, ਉਹਨਾਂ ਨੂੰ ਇਹ ਸਮਰਪਿਤ ਕੀਤਾ ਗਿਆ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਾਬਾ ਬਕਾਲਾ ਵਿਖੇ ਪ੍ਰਗਟ ਕੀਤਾ ਅਤੇ ਲੱਖੀ ਸ਼ਾਹ ਵਣਜਾਰੇ ਨੇ ਰਕਾਬਗੰਜ ਸਾਹਿਬ ਦੇ ਸਥਾਨ ਤੇ ਆਪਣੇ ਘਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਸਕਾਰ ਕਰਕੇ ਤੇ ਉਹਨਾਂ ਦੇ ਸਰੀਰ ਨੂੰ ਸੰਭਾਲਿਆ। ਇਹ ਦੋਨੋਂ ਹੀ ਸਿੱਖ ਬਹੁਤ ਅਮੀਰ ਸਨ, ਜਿਨ੍ਹਾਂ ਦੇ ਜਹਾਜ਼ ਚੱਲਦੇ ਸਨ, ਜਿਨ੍ਹਾਂ ਦਾ ਵਣਜ ਚੱਲਦਾ ਸੀ, ਜੋ ਦੁਨੀਆ ਦੇ ਵਿੱਚ ਫੈਲਿਆ ਹੋਇਆ ਸੀ। ਇਹ ਕਰੋੜਾਂ ਅਰਬਾਂ ਪਤੀ ਉਸ ਵੇਲੇ ਸਨ ਜਦੋਂ ਇਹਨਾਂ ਦਾ ਸਮਾਂ ਸੀ। ਤੋ ਇਹਨਾਂ ਦੇ ਕੋਲ ਧਨ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਿੱਖੀ ਨਿਭਾਈ, ਗੁਰੂ ਦੇ ਲੜ ਲੱਗੇ, ਵੱਧ ਤੋਂ ਵੱਧ ਖਰਚਾ ਕੀਤਾ। ਜਿੱਥੇ ਮਾਇਆ ਧਾਰੀ ਧਰਮ ਦੇ ਨਾਂ ਤੇ ਆ ਕੇ ਮੌਤ ਤੋਂ ਡਰਦਾ ਹੈ, ਪਰ ਇਹਨਾਂ ਨੇ ਕਮਾਲ ਕਰ ਦਿੱਤੀ। ਬਾਬਾ ਲੱਖੀ ਸ਼ਾਹ ਵਣਜਾਰਾ ਜੀ ਨੇ, ਬਾਬਾ ਮੱਖਣ ਸ਼ਾਹ ਲੁਬਾਣੇ ਨੇ ਆਪਣਾ ਸਾਰੇ ਬਿਜ਼ਨਸ ਦੀ ਨਾ ਪਰਵਾਹ ਕਰਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਸਭ ਕੁਝ ਸਮਰਪਿਤ ਕੀਤਾ। ਇਹਨਾਂ ਦੇ ਬੱਚੇ ਅੱਗੇ ਸ਼ਹੀਦ ਹੋਏ, ਇਹਨਾਂ ਦੇ ਖਾਨਦਾਨ ਅੱਗੇ ਸ਼ਹੀਦ ਹੋਏ ਤੇ ਪੂਰੀ ਤਰ੍ਹਾਂ ਸਿੱਖੀ ਨੂੰ ਸਮਰਪਿਤ ਰਹੇ। ਉਹਨਾਂ ਮਹਾਨ ਯੋਧਿਆਂ ਨੂੰ ਅੱਜ ਯਾਦ ਕੀਤਾ ਜਾ ਰਿਹਾ ਹੈ। ਤੋ ਮੈਂ ਸਮੁੱਚੀ ਸੰਗਤ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਤੇ ਇਸ ਇਲਾਕੇ ਦੀਆਂ, ਇਸ ਗੁਰਦੁਆਰਾ ਸਾਹਿਬ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਅੱਜ ਸਾਰੇ ਜਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਸਾਰਿਆਂ ਦਾ ਧੰਨਵਾਦ ਕਰਦਾ ਤੇ ਆਓ ਇਸੇ ਤਰ੍ਹਾਂ ਉਤਸ਼ਾਹ ਨਾਲ, ਪਿਆਰ ਨਾਲ ਐਸੇ ਮਹਾਨ ਸੂਰਮਿਆਂ ਦੇ, ਯੋਧਿਆਂ ਦੇ, ਮਹਾਨ ਸਿੱਖਾਂ ਦੇ ਦਿਨ ਚੜ੍ਹਦੀ ਕਲਾ ਦੇ ਵਿੱਚ ਮਨਾਉਂਦੇ ਰਹੀਏ ਜੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।